ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਜੀ? ਤੇ ਅੱਜ ਬਣਾਉਣ ਲੱਗੇ ਹਾਂ ਇੱਕ ਮਿੰਨੀ ਵਲੌਗ, ਕਿਉਂਕਿ ਥੋੜ੍ਹੀ ਜਿਹੀ ਮੇਰੀ ਤਬੀਅਤ ਨਹੀਂ ਹੈਗੀ ਠੀਕ, ਨੱਕ ਗਲਾ ਜ਼ੁਕਾਮ ਸਾਰਾ ਹੋਇਆ ਪਿਆ, ਮੈਨੂੰ ਹੋਇਆ ਪਿਆ ਫੀਵਰ ਤੇ ਮੈਂ ਬਹੁਤ ਜ਼ਿਆਦਾ ਔਖਾ। ਤੇ ਫਿਰ ਉਸ ਤੋਂ ਬਾਅਦ ਮੈਨੂੰ ਜਾਣਾ ਪਿਆ ਥੋੜ੍ਹਾ ਜਿਹਾ ਕਿਤੇ ਕੰਮ ਵੀਰ ਜੀ ਨਾਲ। ਤੇ ਸਾਰਾ ਦਿਨ ਅੱਜ ਆਪਣਾ ਮੋਗੇ ਸ਼ਹਿਰ 'ਚ ਹੀ ਲੰਘ ਗਿਆ, ਕਿਉਂਕਿ ਆਪਾਂ ਗਏ ਹੋਏ ਹਾਂ ਖੋਸੇ ਕੋਟਲੇ। ਤੇ ਹੁਣ ਅਸੀਂ ਇੱਥੋਂ ਫਿਰ ਮੋਗੇ ਤੋਂ ਥੋੜ੍ਹਾ ਜਿਹਾ ਕੰਮ ਸਾਡਾ ਰਹਿ ਗਿਆ, ਫਿਰ ਅਸੀਂ ਗਏ ਬਾਘੇ ਪੁਰਾਣੇ। ਤੇ ਆਪਾਂ ਤਾਂ ਫਿਰ ਰਾਜ ਦੇਖੋ ਵੀ ਪਿੱਛੇ ਸੌਂ ਕੇ ਹੀ ਆਏ ਹਾਂ, ਕਿਉਂਕਿ ਨੀਂਦ ਜਿਹੀ ਆ ਗਈ, ਮੇਰਾ ਮੂਡ ਨਹੀਂ ਸੀ ਹੈਗਾ, ਪਰ ਜਾਣਾ ਵੀ ਜ਼ਰੂਰੀ ਸੀ। ਪਰ ਮੈਨੂੰ ਗਲਾ ਜ਼ੁਕਾਮ ਬਹੁਤ ਜ਼ਿਆਦਾ ਪ੍ਰੋਬਲਮ ਦੇ ਰਿਹਾ। ਫਿਰ ਸਾਰੇ ਕੰਮ ਕਾਰ ਨਿਪਟਾ ਕੇ ਸ਼ਾਮ ਹੋ ਗਈ ਤੇ ਫੱਕਰ ਦਾਮੂ ਸ਼ਾਹ ਜੀ ਨੂੰ ਬਾਹਰੋਂ ਹੀ ਮੱਥਾ ਟੇਕ ਕੇ ਤੇ ਫਿਰ ਆਪਾਂ ਅੱਗੇ ਚਾਲੇ ਪਾਤੇ ਪਿੰਡ ਨੂੰ ਜਾਣ ਵਾਸਤੇ। ਪਰ ਅੱਜ ਬੈਠਣ ਦਾ ਜਮਾਂ ਮੂਡ ਨਹੀਂ ਸੀ, ਕੁਛ ਖਾਧਾ ਨਹੀਂ, ਇਕੱਲਾ ਜੂਸ ਪੀਤਾ ਸੀ। ਉਹਦੇ ਨਾਲ ਸਮਾਂ ਜੂਸ ਪੀਣ ਨਾਲ ਮੇਰਾ ਗਲ ਜਿਹਾ ਹੋਰ ਫੜਿਆ ਗਿਆ। ਤੇ ਕਰਦੇ ਕਰਾਉਂਦੇ ਸ਼ਾਮ ਹੋ ਗਈ। ਤੇ ਲਓ ਜੀ ਪਹੁੰਚ ਗਏ ਵਾਪਸੀ ਤੇ ਫਿਰ ਆਪਾਂ ਪਿੰਡ ਖੋਸੇ ਕੋਟਲੇ। ਤੇ ਆਜੋ ਫਿਰ ਅੱਗੇ ਜੇ ਕੋਈ ਗੱਲਬਾਤ ਹੋਈ ਤਾਂ ਜ਼ਰੂਰ ਕਰਾਂਗੇ।
ਸੌ ਵਾਰੀ ਤਾਂ
ਘੈਂਟ ਆ ਘੈਂਟ ਇਹ ਮੁੰਡਾ ਸਾਡਾ ਪੂਰਾ ਘੈਂਟ ਆ।
ਪੂਰਾ ਖੈਂਟ।
ਲਓ ਜੀ ਸ਼ਾਮ ਨੂੰ ਪਹੁੰਚ ਗਏ ਘਰੇ, ਰੋਟੀ ਪਾਣੀ ਲਿਆ ਖਾ। ਇਧਰ ਖਾਏ ਸਾਡਾ ਖੜਾ ਖੁਸ਼, ਕਿਵੇਂ ਖੁਸ਼ ਆ ਪੂਰੇ ਨਾਨਕੇ ਆ ਕੇ, ਨਜ਼ਾਰੇ ਵੱਜੇ ਖੜੇ ਆ।
ਹਾਂਜੀ। ਹਾਂਜੀ।
ਤੇ ਲਓ ਜੀ ਆਪਾਂ ਤਾਂ ਹੋਏ ਪਿਆ ਜ਼ੁਕਾਮ ਨਾਲ, ਆਪਣਾ ਤਾਂ ਹੋਇਆ ਪਿਆ ਬੁਰਾ ਹਾਲ, ਜ਼ੁਕਾਮ ਹੀ ਨਹੀਂ ਹਟਦਾ, ਪਤਾ ਨਹੀਂ ਕੀ ਚੱਕਰ। ਇਹਦਾ ਦਿਲ ਵੀ ਸਾਡਾ ਬਿਮਾਰ ਹੋਇਆ ਪਿਆ। ਕੀ ਹੋ ਗਿਆ ਉਂਗਲ ਤੇ? ਹੈਂ, ਇਧਰ ਭੌਰੀ ਨਿਕਲੀ ਪਈ ਆ, ਕੰਮ ਔਖਾ ਹੀ ਹੋਇਆ ਪਿਆ।
ਭਾਰੀ। ਕੁਛ ਨਹੀਂ।
ਤੇ ਥੋੜਾ ਖਾ ਲੈਂਦਾ ਹੈਂ।
ਖਾਣਾ ਪੈਂਦਾ ਹੀ ਆ।
ਅੱਛਾ, ਨਾਨਕੀ ਰੱਜ ਕੇ ਖਾਣਾ ਪੈਂਦਾ, ਧੁੱਕੀ ਕੱਢਦੇ ਨਾਨਕਿਆਂ ਦੀ, ਠੀਕ ਆ।
ਹੂੰ। ਹੋਰ। ਹੋਰ।
ਹਾਂ, ਜਿਹੜਾ ਪੰਜਾਂ ਚਾਰਾਂ ਸਾਲਾਂ ਦਾ ਹਿਸਾਬ ਕਿਤਾਬ ਆ ਨਾ, ਪੂਰਾ ਪੱਧਰ ਕਰ ਦੇ, ਠੀਕ ਹੈ ਦਿਲਪ੍ਰੀਤ। ਉਧਰ ਸਾਡਾ ਉਸਤਾਦ ਵੀ ਖਾਈ ਜਾਂਦਾ, ਮੈਂ ਨੱਪੀ ਆਉਂਦਾ ਵੀ ਇਹ ਗੱਲਾਂ ਕਰੀ ਜਾਂਦਾ। ਲੈ ਉਸਤਾਦ ਜੀ, ਉਸਤਾਦ ਜੀ, ਹੁਣ ਪਤਾ ਲੱਗਦਾ ਰਹਿੰਦੇ ਬੈਠਾ ਉਸਤਾਦ ਜੀ ਸਾਡਾ, ਚੱਕੀ ਆਉਂਦਾ ਕੰਮ। ਉਹਨਾਂ ਨੂੰ ਨਹੀਂ ਪਤਾ ਲੱਗਦਾ ਨਾ, ਗੱਲਾਂ 'ਚ ਮਸਤ ਹੋਈਆਂ ਪਈਆਂ ਭੈਣਾਂ ਭੈਣਾਂ। ਅੱਛਾ, ਯੁਵਰਾਜ ਮੈਨੂੰ ਫੋਨ ਲਾਈ ਜਾਵੇ, ਯੁਵਰਾਜ ਕਹਿੰਦਾ ਅਸੀਂ ਨਾਨਕੀ ਆਏ ਆ ਤੇ ਦਿਲਪ੍ਰੀਤ ਖੁਸ਼ਪ੍ਰੀਤ ਕਿੱਥੇ?
ਹਾਂਜੀ। ਹਾਂ। ਹਾਂ।
ਮੈਂ ਕਿਹਾ ਉਹ ਆਪਦੇ ਨਾਨਕੇ ਨਾ ਬਈ।
ਹਾਂਜੀ, ਅਸੀਂ ਆਪਣੇ ਨਾਨਕੀ ਉਹ।
ਚੱਲ ਹੁਣ ਯੁਵਰਾਜ ਨੇ ਵੀਡੀਓ ਵੇਖਣੀ, ਯੁਵਰਾਜ ਨੂੰ ਕਹਿ ਦੇ ਕਿ ਯੁਵਰਾਜ ਮੇਰੇ ਨਾਨਕੇ ਮਸਾਂ ਹੀ ਆਏ ਆ ਪੰਜਾਂ ਸਾਲਾਂ ਬਾਅਦ।
ਮੇਰੇ ਨਾਨਕੀ ਮਸਾਂ ਤਾਂ ਆਇਆ, ਮੈਂ ਅੱਧੇ ਤੱਕ ਘਰੇ ਹੀ ਹੁੰਨੀ ਆ, ਅੱਜ ਹੀ ਤਾਂ ਆਈ ਆ।
ਹਾਂ, ਹੁਣ ਉਹਨੂੰ ਕਹਿ ਇਕੱਲਾ ਰਹਿ,
ਹਾਂ, ਇਕੱਲਾ ਰਹਿਣਾ ਪੈਣਾ।
ਹਨਾ ਵੀ ਦਿਲਪ੍ਰੀਤ। ਆ ਦਿਲਪ੍ਰੀਤ ਸਾਡੀ ਵੀ ਔਖੀ ਬਹੁਤ ਆ, ਭੌਰੀ ਹੋਈ ਪਈ ਆ ਵਿਚਾਰੀ ਤੇ ਹੁਣ ਪੱਤਾ ਲਾਇਆ। ਅੱਗੇ ਨੂੰ ਫਰਕ ਆ? ਦਵਾਈ ਸ਼ਾਮ ਵਾਲੀ ਹੋਮਿਓਪੈਥੀ ਖਾ ਲਈ, ਭੁਰੀ ਜਾਂਦੀ ਹੈ ਨਾ?
ਹਾਂਜੀ, ਪੂਰੀ ਜਾਂਦੀ ਆਪੇ ਜਦੋਂ ਐਂ ਜੇ ਕਰਦੇ।
ਹਾਂ, ਨਿਕਲ ਜੂਗੀ ਸਾਰੀ, ਕੋਈ ਨਹੀਂ, ਉਹ ਆਪਾਂ ਹੋਰ ਦਵਾਈ ਲੈ ਲਾਂਗੇ ਉਹਦੇ ਨਾਲ ਦੀ, ਠੀਕ ਆ।
ਪੇਨ ਦੀ ਦਵਾਈ ਥਾਨੇ ਉਦੋਂ ਆਰਾਮ ਆਇਆ ਨਾ, ਜਦੋਂ ਦਾ ਪੱਥਰ ਚੱਟ ਦਿੱਤਾ ਡਾਕਟਰ ਨੇ, ਉਦੋਂ ਦਾ ਉਦੋਂ ਦੀ ਤਾਂ ਪੇਨ ਨਹੀਂ ਹੁੰਦੀ, ਜਦੋਂ ਮਾੜਾ ਤੇ ਨੱਪਦੇ ਉਦੋਂ ਹੁੰਦੀ ਆ।
ਚੱਲ ਕੋਈ ਨਹੀਂ, ਕੋਈ ਨਹੀਂ, ਖਾ ਲਾ ਖਾ ਲਾ। ਅਸੀਂ ਸਾਰੇ ਬਿਮਾਰ ਹੋਏ ਪਏ, ਮੈਨੂੰ ਦੋ ਦਿਨ ਜ਼ੁਕਾਮ ਲੱਗਿਆ ਪਿਆ।
ਪਰ ਮੈਂ ਨਹੀਂ ਬਿਮਾਰ ਬਈ।
ਮੈਂ ਹੋਲੇ ਮਹੱਲੇ ਤੇ ਜਾਣਾ,
ਬਈ ਮੈਂ ਤਾਂ ਨਹੀਂ ਬਿਮਾਰ।
ਮੈਂ ਤਾਂ ਬਿਮਾਰ ਹੀ ਆ ਨਾ।
ਤੇ ਦਿਨ ਕਰਨਾ ਟਰਾਲਾ।
ਕੱਲ ਪਰਸੋਂ। ਲਓ ਬਈ ਮਿੱਤਰ ਪਿਆਰਿਓ, ਰਾਤ ਹੋ ਗਈ ਹੈ ਤੇ ਹੁਣ ਸੌਣ ਦਾ ਹੋਇਆ ਪਿਆ ਟਾਈਮ, ਤੇ ਥੋੜਾ ਜਿਹਾ ਅੱਗੇ ਨੂੰ ਤਬੀਅਤ ਥੋੜੀ ਜਿਹੀ ਠੀਕ ਲੱਗਦੀ ਆ, ਤੇ ਮੈਂ ਕਿਹਾ ਚੱਲ ਅੱਜ ਲਾਈਟਾਂ ਲੂਟਾਂ ਸਾਰੀਆਂ ਜਗਦੀਆਂ ਤੇ ਕੋਠੀ ਦਾ ਤੁਹਾਨੂੰ ਵਿਊ ਵੀ ਦੇ ਦਈਏ ਵੀ ਖੋਸੇ ਕੋਟਲੇ ਵਾਲੀ ਦਾ। ਤੇ ਆਹ ਦੇਖੋ ਬਈ ਕਿੱਦਾਂ ਲੱਗੀ ਕੋਠੀ, ਤੇ ਬਹੁਤ ਵਧੀਆ ਵਿਊ ਲੱਗ ਰਿਹਾ। ਤੇ ਇੱਧਰ ਆ ਸਾਡੇ ਹਜੇ ਭੱਜੇ ਹੀ ਫਿਰਦੇ ਖੇਡਦੇ ਹੈ। ਟਾਈਮ ਦਸ ਸਾਢੇ ਦਸ ਹੋ ਗਏ ਆ। ਲਓ ਜੀ ਵਿਊ ਦੇਖੋ ਕੋਠੀ ਦਾ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕੋਠੀ ਕਿਵੇਂ ਲੱਗਦੀ ਹੈ, ਘੈਂਟ ਆ। ਤੇ ਬਾਕੀ ਵਧੀਆ ਲੱਗਦੀ ਹੈ, ਸਾਰੀਆਂ ਲਾਈਟਾਂ ਲੂਟਾਂ ਕਰਤੀਆਂ ਆਨ। ਹਾਂਜੀ, ਤੇ ਅੱਜ ਆ ਵਲੌਗ ਦਾ ਨੈਕਸਟ ਡੇ, ਤੇ ਆਪਾਂ ਆ ਗਏ ਆ ਪਿੰਡ ਘਰੇ, ਤੇ ਅੱਜ ਹੁਣ ਕਰਦੇ ਆ ਜਾ ਕੇ ਟਰਾਲਾ ਤਿਆਰ, ਕਿਉਂਕਿ ਫੋਨ ਤੇ ਫੋਨ ਆਈ ਜਾਂਦੇ ਆ, ਤੇ ਹੁਣ ਜਾ ਕੇ ਸਾਰੀ ਟਰਾਲੇ ਦੀ ਤਿਆਰੀ ਕਰਵਾਉਂਦੇ ਆ। ਸ੍ਰੀ ਅਨੰਦਪੁਰ ਸਾਹਿਬ ਜਾਣਾ, ਤੇ ਆਜੋ ਫਿਰ ਜਾ ਕੇ ਟਰਾਲੇ ਦੀ ਕਰਵਾਉਂਦੇ ਆ ਤਿਆਰੀ, ਤੇ ਵੀਡੀਓ ਦੇ ਨਾਲ ਬਣੇ ਜ਼ਰੂਰ ਰਹੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਲਓ ਜੀ, ਇਧਰ ਸਾਡਾ ਟਰਾਲਾ ਹੋਈ ਜਾਂਦਾ ਵੀ ਅਨੰਦਪੁਰ ਸਾਹਿਬ ਲਈ ਤਿਆਰ, ਤੇ ਤਿਆਰੀਆਂ ਪੂਰੀਆਂ। ਤੇ ਆਪਾਂ ਹੁਣੇ ਆਏ ਸੀ ਤੇ ਕੰਮ ਬਈ ਇੱਧਰ ਪੂਰੀ ਛੱਤ ਛੁੱਤ ਪਾਉਣ ਦੀ ਤਿਆਰੀ ਚੱਲੀ ਜਾਂਦੀ ਆ। ਇੱਧਰ ਸਾਡਾ ਡਾਕਟਰ ਸਾਹਿਬ ਵੀ ਲੱਗਾ ਪਿਆ। ਹਾਂ ਰਾਜਦੀਪ, ਕਿਵੇਂ ਆ, ਕਰੀ ਜਾਂਦੇ ਤਿਆਰੀਆਂ ਫੁੱਲ ਪੂਰ?
ਵਧੀਆ ਭਰਾ, ਤਿਆਰੀਆਂ ਤਿਆਰੀਆਂ, ਜਿਨ੍ਹਾਂ ਨੇ ਵੀ ਜਾਣਾ ਵੀਰ ਆ ਸਕਦੇ ਆ, ਖੁੱਲਾ ਸੱਦਾ ਸਾਰਿਆਂ ਨੂੰ।
ਲਓ ਜੀ,
ਨਸ਼ੇ ਪੱਤੇ ਵਾਲਾ ਬੰਦਾ ਨਹੀਂ ਚਾਹੀਦਾ, ਖਰਾਬ ਕਰਨ ਵਾਲਾ ਬੰਦਾ।
ਹਾਂ ਬੰਦਾ ਸਾਨੂੰ ਵਧੀਆ ਚਾਹੀਦਾ ਜਿਹੜਾ ਵਧੀਆ ਜਾਵੇ ਬਈ, ਵਧੀਆ ਯਾਤਰਾ ਕਰਨੀ ਆ।
ਹਾਂ ਹਾਂ, ਨਸ਼ੇ ਪੱਤੇ ਵਾਲਾ ਬੰਦਾ ਨਹੀਂ ਲੈਣਾ ਕੋਈ ਵੀ ਨਾਲ।
ਠੀਕ ਆ। ਲਓ ਜੀ, ਪਰਾਲੀ ਪਰੂਲੀ ਲਾਈ ਜਾਂਦੇ ਆ। ਹਮਦ ਕੀ ਕਿਵੇਂ ਤਿਆਰੀਆਂ ਪੂਰੀਆਂ?
ਠੀਕ ਆ ਵੀ ਵਧੀਆ। ਹਾਂ ਤਿਆਰ।
ਹੂੰ ਹੂੰ ਲਓ ਜੀ, ਛੱਤ ਰਹਿ ਗਈ ਕੱਲੀ ਪਾਉਣ ਵਾਲੀ।
ਉਹਦੇ ਨਾਲ ਦਾ ਹੀ ਲਿਆਉਣਾ ਸੀ ਯਾਰ।
ਤਰਪਾਲ ਵੀ ਬੈਠ ਪਾਲ ਜਾਣਾ ਕਿ ਨਹੀਂ?
ਨਹੀਂ ਯਾਰ, ਕਿ ਨਹੀਂ ਜਾਣਾ।
ਕੀ ਚੱਕਰ ਪੈ ਗਿਆ ਤੈਨੂੰ?
ਯਾਰ ਕਿ ਮੁੰਡੇ ਚੱਲੇ,
ਚੱਲ ਯਾਰ, ਸਿਆਣਾ ਬੰਦਾ ਨਾਲ ਚਾਹੀਦਾ।
ਮੁੰਡੇ ਚੱਲੇ ਯਾਰ ਕੀ।
ਮੁੰਡੇ ਚੱਲੇ। ਹਾਂ ਕਿਵੇਂ ਵੀਰੇ, ਚੜਾਈ ਪੂਰੀ?
ਠੀਕ ਹੈ, ਵਧੀਆ ਬਾਈ, ਸੈੱਟ। ਪੂਰੀ ਪੂਰੀ ਚੜਾਈ ਆ।
ਚਲੋ ਆ ਵੀਰ ਦਾ ਜਾਣਾ ਟਰੈਕਟਰ ਬਾਈ, ਤੇ ਇਹਦਾ ਵੀ ਬਹੁਤ ਧੰਨਵਾਦ।
ਟਰੈਕਟਰ ਦੇ ਵੀ ਕਰਾ ਦੇ ਦਰਸ਼ਨ, ਉਧਰ ਖੜਾ।
ਹੈਂ ਟਰੈਕਟਰ ਦੇ ਵੀ ਕਰਾਉਣੇ ਦਰਸ਼ਨ, ਕੋਈ ਨਹੀਂ ਕਰਾਂ ਫਿੱਟ ਕਰੋ।
ਕਿਵੇਂ ਚੱਲਦਾ ਭਾਊ ਕੰਮ?
ਆ ਪੂਰਾ ਤਿਆਰੀਆਂ ਪੂਰੀਆਂ ਪੂਰੀਆਂ ਤਿਆਰੀਆਂ
ਅਸੀਂ ਕਹਿੰਦਾ ਨਾਟ। ਠੀਕ ਹੈ।
ਨਾ ਬੜੇ ਬਤਾਣਾ। ਚੱਲ ਕੋਈ ਨਹੀਂ।
ਟਰਾਲਾ ਹੋ ਗਿਆ ਰੈਡੀ।
ਮਹਿੰਗਾ ਆ ਗਿਆ ਮਹਿੰਗਾ।
ਲੈ ਉਹ ਆਇਆ ਜਾਣਾ ਤੂੰ ਪਰ ਹੰਨੂ ਹੈ ਕੱਲਾ।
ਲੈ ਤੂੰ ਤਾਂ ਮਹਿੰਗਣਾ ਏ।
ਖੰਡੂ ਨਹੀਂ ਜਾਂਦਾ।
ਭਿੰਬਰੀ ਪੂਰੀ ਕਰ ਹੀ ਲੱਗੇ।
ਹੰਡੂ ਨਹੀਂ ਨਾ ਅੱਜ ਆਇਆ, ਹੰਡੂ ਸਾਡਾ ਚਾਚਾ ਜਾਨ ਨਹੀਂ ਆਈ ਹਜੇ। ਬਸ ਫੜੋ ਜੀ, ਚਾ ਬਸ ਕਰ, ਬਹੁਤ ਆ। ਪਤਾ ਲੱਗੇ ਅਗਲੇ ਨੂੰ ਵੀ ਕਿੰਨਾ ਸੋਹਣਾ ਤਿਆਰ ਹੋ ਰਿਹਾ ਐ ਕਿਵੇਂ।
ਅੱਖਾਂ ਉੱਤੇ ਕਰਦੇ ਮੁੱਦ ਗਈ, ਇੱਧਰ ਹੱਥ ਖਿੱਚ ਕੇ ਪਰਾਂ ਨੂੰ ਕਰ, ਅੱਖਾਂ ਉੱਤੇ।
ਵਾਹ, ਕਿਉਂ ਇਹ ਰਸੇ ਰਸੇ ਨੂੰ ਹੱਥ ਪਾਈ ਚੱਲੋ ਐਵੇਂ।
ਉਹ ਪਿੱਛੋਂ ਵੀ ਸਾਰੇ ਉਹ ਗੁੱਠ ਚੋਂ ਰਲਾ ਕੇ ਲਿਆ ਸਾਰਾ ਨਾਲ। ਪਿੱਛੋਂ ਲੱਗੋਗਾ ਪਹਿਲਾਂ ਯਾਰ, ਦੋ ਜਣੇ ਪਿੱਛੇ ਹੋ ਜਾਓ, ਬਾਕੀ ਮੂਹਰੇ ਖੜੋ। ਇੱਕ ਭਾਊ ਤੂੰ ਮੂਹਰੇ ਆ ਜਾ ਯਾਰ।
ਉਹ ਗਾਣਾ ਜਿਹਾ ਲਾ ਕੇ ਫਿਰ ਬੰਨੇ ਗੱਲ ਕਿ ਨਹੀਂ ਬਾਬੇ ਨਾਨਕ ਦੀ।
ਕਾਦੀ
ਪਿੰਡ 'ਚ ਟਰਾਲੇ ਦਾ ਗੇੜਾ।
ਡਾਕਟਰ ਦੀ ਚਾਬੀ ਪੁੱਛ ਲਓ।
ਹੂੰ?
ਜਿੰਦਾ ਲਈ ਬੈਠਾ।